ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਾਨਯੋਗ ਅਦਾਲਤ ਨੇ ਡੇਰਾ ਮੁਖੀ ਨੂੰ ਇੱਕੀ ਦਿਨਾਂ ਦੀ ਪੈਰੋਲ ਦਿੱਤੀ ਹੈ। ਤਾਂ ਤੜਕਸਾਰ ਸੁਨਾਰੀਆ ਜੇਲ੍ਹ ਤੋਂ ਡੇਰਾ ਮੁਖੀ ਬਾਹਰ ਆਇਆ ਤੇ ਸਿੱਧਾ ਸਰਸਾ ਦੇ ਲਈ ਅ, ਰਵਾਨਾ ਹੋ ਗਿਆ। ਤਾਂ ਜਾਣਕਾਰੀ ਦੇ ਅਨੁਸਾਰ ਸਰਸਾ ਦੇ ਵਿੱਚ ਅ, ਸਥਾਪਨਾ ਦਿਵਸ ਹੈ ਜਿਹੜਾ ਉਹ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਅ, ਡੇਰਾ ਮੁਖੀ ਰਾਮ ਰਹੀਮ ਨੇ ਸ਼ਾਮਲ ਹੋਣਾ ਹੈ, ਜਿਸ ਦੇ ਲਈ ਉਹਨਾਂ ਨੂੰ ਅ, ਜ਼ਮਾਨਤ ਦਿੱਤੀ ਗਈ ਹੈ, ਯਾਨੀ ਕਿ ਪੈਰੋਲ ਮਿਲੀ ਹੈ। ਇੱਕੀ ਦਿਨਾਂ ਦੀ ਪੈਰੋਲ ਅ, ਮਿਲੀ ਹੈ ਤੇ ਤੜਕਸਾਰ ਪੁਲਿਸ ਹੈ ਜਿਹੜੀ ਡੇਰਾ ਮੁਖੀ ਨੂੰ ਸਰਸਾ ਦੇ ਲਈ ਲੈ ਕੇ ਰਵਾਨਾ ਹੋ ਗਈ ਹੈ। ਤਾਂ ਦੱਸ ਦਈਏ ਕਿ ਬਲਾਤਕਾਰ ਦੇ ਮਾਮਲੇ ਦੇ ਵਿੱਚ ਡੇਰਾ ਮੁਖੀ ਸੁਨਾਰੀਆ ਜੇਲ੍ਹ 'ਚ ਬੰਦ ਨੇ ਤੇ ਇਸ ਤੋਂ ਪਹਿਲਾਂ ਵੀ ਅ, ਡੇਰਾ ਮੁਖੀ ਨੂੰ ਕਈ ਵਾਰ ਪੈਰੋਲ ਦਿੱਤੀ ਗਈ ਹੈ। ਤਾਂ ਹੁਣ ਇੱਕੀ ਦਿਨਾਂ ਦੀ ਪੈਰੋਲ ਹੈ ਜਿਹੜੀ ਅਦਾਲਤ ਨੇ ਮੁੜ ਤੋਂ ਦੇ ਦਿੱਤੀ ਹੈ, ਕਿਉਂਕਿ ਸੁਨਾਰੀਆ ਜੇਲ੍ਹ ਤੋਂ ਗੁਰਮੀਤ ਰਾਮ ਰਹੀਮ ਬਾਹਰ ਆਏ ਨੇ ਤੇ ਸਿੱਧਾ ਸਰਸਾ ਦੇ ਲਈ ਰਵਾਨਾ ਹੋਏ ਨੇ। ਸਰਸਾ ਦੇ ਵਿੱਚ ਸਥਾਪਨਾ ਦਿਵਸ ਹੈ ਜਿਹੜਾ ਡੇਰੇ ਦਾ ਉਹ ਮਨਾਇਆ ਜਾਣਾ, ਜਿਸ ਦੇ ਵਿੱਚ ਅ, ਰਾਮ ਰਹੀਮ ਨੇ ਸ਼ਾਮਲ ਹੋਣਾ ਹੈ ਤੇ ਇਸ ਤੋਂ ਬਾਅਦ ਉਹਨਾਂ ਨੂੰ ਅ, ਪੈਰੋਲ ਦਿੱਤੀ ਗਈ ਹੈ। ਤਾਂ ਪੁਲਿਸ ਹੈ ਜਿਹੜੀ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਗੁਰਮੀਤ ਰਾਮ ਰਹੀਮ ਨੂੰ ਸਿੱਧਾ ਸਰਸਾ ਦੇ ਲਈ ਲੈ ਕੇ ਰਵਾਨਾ ਹੋ ਗਈ ਹੈ।